ਕਈ ਕੁੜੀਆਂ ਉੱਥੇ ਇੰਨੀਆਂ ਮਜਬੂਰ ਹੋ ਜਾਂਦੀਆਂ, ਕੋਈ ਭੱਜ ਜਾਂਦੀਆਂ, ਕੋਈ ਕੁਛ ਕਰਦੀਆਂ, ਕੋਈ ਮਰ ਜਾਂਦੀਆਂ। ਇੱਕ ਕੁੜੀ ਤਾਂ ਕਿਸੇ ਦੇ ਘਰੇ ਤੀਜੀ ਮੰਜ਼ਿਲ ਤੋਂ ਡਿੱਗ ਪਈ ਸੀਗੀ, ਉਹ ਵੀ ਇੰਡੀਆ ਦੀ ਕੁੜੀ ਸੀ, ਪੰਜਾਬ ਦੀ। ਜਦੋਂ ਆਪਾਂ ਘਰ ਤੋਂ ਦੂਰ ਹੁੰਨੇ ਆ, ਉਦੋਂ ਆਪਾਂ ਨੂੰ ਇਹ ਅਹਿਸਾਸ ਹੁੰਦਾ ਆਪਾਂ ਇਹ ਕੀ ਕਰ ਲਿਆ। ਇਹ ਗਲਤੀ ਕਦੇ ਵੀ ਨਾ ਕਰੋ। ਜਿਵੇਂ ਮੈਂ ਆਈ ਆ, ਉਹ ਹਾਲਾਤਾਂ ਦੇ ਵਿੱਚ ਮੈਨੂੰ ਪਤਾ ਵਾ, ਸਾਰਿਆਂ ਤੇ ਰੱਬ ਮਿਹਰ ਨਹੀਂ ਹੁੰਦਾ ਹੈਗਾ। ਇਹ ਕਿਸਮਤ ਕਦੇ ਕਦੇ ਜਾਗਦੀ ਆ, ਪਰ ਇਦਾਂ ਦੀ ਗਲਤੀਆਂ ਤੁਸੀਂ ਨਾ ਕਰਿਆ ਕਰੋ। ਤੇ ਕਈ ਕੰਟਰੀ ਦੀਆਂ ਕੁੜੀਆਂ ਉੱਥੇ ਆਈਆਂ ਵੀ ਹੈਗੀਆਂ, ਉਹਨਾਂ ਨਾਲ ਗੰਦਾ ਕੁਛ ਵੀ ਹੋਇਆ ਵਾ, ਅਸ਼ਲੀਲ ਹਰਕਤਾਂ ਵੀ ਹੋਈਆਂ ਵਾ ਤੇ ਬਹੁਤ ਕੁਛ ਕਰਦੇ ਆ ਉਹ। ਉੱਥੇ ਕੋਈ ਸੁਣਵਾਈ ਨਹੀਂ, ਕੁਛ ਲੈਣ ਨਹੀਂ ਦੇਣ ਨਹੀਂ, ਕੁਛ ਵੀ ਨਹੀਂ। ਆਪਦਾ ਉੱਥੇ ਆਪ ਹੀ ਬੰਦਾ ਜ਼ਿੰਮੇਵਾਰ ਹੈਗਾ ਵਾ, ਪਰ ਉਦੋਂ ਦੇ ਲੋਕ ਕਿਸੇ ਦੀ ਭਾਵਨਾ ਨੂੰ ਨਹੀਂ ਸਮਝਦੇ। ਇੱਥੋਂ ਤੱਕ ਜੇ ਆਪਾਂ ਨੂੰ ਕੁਛ ਹੋ ਵੀ ਜਾਵੇ, ਕੋਈ ਬਿਮਾਰ ਹੋ ਜਾਈਏ, ਉਹਨਾਂ ਨੇ ਮੈਡੀਸਨ ਨਹੀਂ ਲੈ ਕੇ ਦੇਣੀ। ਉਹਨਾਂ ਨੇ ਇੱਕੋ ਹੀ ਗੱਲ ਕਹਿਣੀ ਆ, ਪਾਣੀ ਪੀ ਲਓ।
ਹਾਂਜੀ ਮਿੱਤਰੋ, ਤੇ ਮੈਂ ਆ ਤੁਹਾਡਾ ਪੇਂਡੂ ਪੱਤਰਕਾਰ। ਪੇਂਡੂ ਪੱਤਰਕਾਰ ਚੈਨਲ ਦੇ ਉੱਤੇ ਅੱਜ ਤੁਹਾਡੇ ਕੋਲੇ ਖਬਰ ਲੈ ਕੇ ਆਏ ਆ, ਬਾਹਰਲੇ ਦੇਸ਼ਾਂ ਦੇ ਵਿੱਚ ਕੁੜੀਆਂ ਨੂੰ ਕਿਵੇਂ ਧੋਖੇ ਨਾਲ ਬੁਲਾਇਆ ਜਾਂਦਾ ਤੇ ਉਹਨਾਂ ਨਾਲ ਕਿਵੇਂ ਤਸ਼ੱਦਦ ਹੁੰਦਾ। ਆਹ ਵੇਖੋ, ਆਜੋ ਆਜੋ ਭੱਜ ਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡਾ ਨਾਮ ਕੀ ਹੈ ਜੀ?
ਕਮਲਜੀਤ ਕੌਰ।
ਤੇ ਤੁਹਾਡੇ ਨਾਲ ਬਾਹਰਲੇ ਦੇਸ਼ਾਂ ਦੇ ਵਿੱਚ ਕਿਵੇਂ ਤਸ਼ੱਦਦ ਹੁੰਦਾ ਤੇ ਕਿਵੇਂ ਤੁਸੀਂ ਚਲੇ ਗਏ ਸੀ, ਸਾਰਾ ਕੁਝ ਸਾਨੂੰ ਚੈਨਲ ਤੇ ਦੱਸੋ ਜੀ।
ਹਾਂਜੀ, ਮੇਰੀ ਇੱਕ ਫਰੈਂਡ ਸੀਗੀ ਤੇ ਉਹ ਬਾਹਰ ਗਏ ਹੋਏ ਸੀਗੇ ਤੇ ਇੱਥੇ ਮੈਂ ਜੌਬ ਕਰਦੀ ਸੀਗੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀਗੀ ਕਿ ਮੈਂ ਤੈਨੂੰ ਬਾਹਰ ਸੱਦਦੀ ਆ ਤੇ ਮੇਰੀ ਜ਼ਿੰਮੇਵਾਰੀ ਆ, ਤੂੰ ਆਪਦੀ ਸੈਲਰੀ ਤੋਂ ਪੈਸੇ ਕਟਾਈ ਜਾਈਂ। ਤੇ ਹਾਂਜੀ, ਤੇ ਮੈਂ ਫੈਸਲਾ ਲੈ ਲਿਆ, ਘਰਦਿਆਂ ਨੂੰ ਵੀ ਪੁੱਛਿਆ ਸੀਗਾ ਤੇ ਘਰਦੇ ਕਹਿੰਦੇ ਜੋ ਤੈਨੂੰ ਚੰਗਾ ਲੱਗਦਾ ਉਦਾਂ ਹੀ ਕਰ।
ਠੀਕ ਹੈ ਜੀ।
ਅੱਛਾ, ਫਿਰ ਉਸ ਤੋਂ ਬਾਅਦ ਪੰਜ ਛੇ ਦਿਨ ਦੇ ਵਿੱਚ ਹੀ ਮੇਰਾ ਵੀਜ਼ਾ ਉਹਨਾਂ ਨੇ ਭੇਜਤਾ।
ਠੀਕ ਹੈ ਜੀ।
ਮਤਲਬ ਮੈਂ ਉਸ ਟਾਈਮ ਬਹੁਤ ਖੁਸ਼ ਸੀਗੀ ਕਿ ਮੈਂ ਬਾਹਰ ਜਾਣਾ ਵਾ, ਤੇ ਪਹਿਲਾਂ ਹੀ ਮੈਂ ਦੋ ਦਿਨ ਕੰਮ ਕੁੰਮ ਛੱਡਤਾ ਸੀਗਾ ਆਪਦਾ।
ਠੀਕ।
ਫਿਰ ਮੈਂ ਜਦੋਂ ਬਾਹਰ ਗਈ ਆ, ਉਸ ਤੋਂ ਬਾਅਦ ਦੋ ਕੁ ਦਿਨ ਮੇਰੇ ਨਾਲ ਉਹ ਸਹੀ ਰਹੇ ਆ।
ਠੀਕ ਹੈ।
ਜਦੋਂ ਮੈਨੂੰ ਹਾਊਸਮੇਟ ਦੀ ਉੱਥੇ ਜੌਬ ਮਿਲੀ ਆ, ਉਹਨਾਂ ਦੇ ਘਰੇ ਮੈਂ ਰਹੀ ਆ ਦਸ ਪੰਦਰਾਂ ਦਿਨ ਤਾਂ ਮੈਨੂੰ ਸਹੀ ਲੱਗਿਆ। ਉਸ ਤੋਂ ਬਾਅਦ ਵਿੱਚ ਉਹ ਘਰ ਵਾਲੇ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਨ ਲੱਗ ਗਏ।
ਠੀਕ ਹੈ ਜੀ।
ਐਂ ਕਰੋ, ਉਹ ਕਰੋ, ਐਂ ਕਰੋ। ਜੋ ਆਹ ਚਿਕਨ ਵਗੈਰਾ ਹੁੰਦਾ ਵਾ, ਆਪਣੇ ਇੰਡੀਆ 'ਚ ਬਣਦਾ ਸੀਗਾ, ਉੱਥੇ ਬੜੇ ਰੋਂਗ ਤਰ੍ਹਾਂ ਬਣਦਾ ਸੀ, ਗਲਤ ਟਾਈਪ ਦਾ ਬਣਦਾ ਸੀ, ਜਿਵੇਂ ਊਠ ਦਾ ਮੀਟ, ਠੀਕ ਹੈ ਨਾ, ਅਹ ਕੇਕੜੇ ਵਗੈਰਾ, ਇਹੋ ਜਿਹਾ ਕੁਝ ਖਾਂਦੇ ਸੀਗੇ ਉਹ। ਤੇ ਮੈਨੂੰ ਜਦੋਂ ਨਹੀਂ ਕੁਝ ਚੰਗਾ ਲੱਗਿਆ ਤੇ ਮੈਂ ਆਫਿਸ ਦੇ ਵਿੱਚ ਫੋਨ ਕੀਤਾ ਕਿ ਬਈ ਮੈਂ ਨਹੀਂ ਇਸ ਤਰ੍ਹਾਂ ਕੰਮ ਕਰ ਸਕਦੀ।
ਠੀਕ ਹੈ ਜੀ।
ਤੇ ਉਹ ਮੈਨੂੰ ਫਿਰ ਟੌਰਚਰ ਕਰਨ ਲੱਗ ਗਏ, ਜੇ ਤੂੰ ਨਹੀਂ ਕਰ ਸਕਦੀ ਫਿਰ ਤੈਨੂੰ ਇੰਡੀਆ ਵਾਪਸ ਜਾਣਾ ਪਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਆ ਮਿੱਤਰੋ ਵੇਖੋ ਕਿੰਨੇ ਧੱਕੇ ਹੁੰਦੇ ਆ ਉੱਥੇ ਬਾਹਰਲੇ ਦੇਸ਼ਾਂ ਦੇ ਵਿੱਚ, ਕੁੜੀਆਂ ਮੁੰਡੇ ਆਪਣੇ ਕਿੰਨੇ ਤੁਰੇ ਜਾਂਦੇ ਆ। ਕੁਛ ਸਿੱਖਿਆ ਲਓ ਇਸ ਬੀਬੀ ਤੋਂ, ਇਹ ਮੁੜ ਕੇ ਆ ਗਈ, ਇਹਦੇ ਕਰਮ ਹੀ ਤੇਜ਼ ਸੀ। ਇਹ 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 ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੋਂ ਕਿਉਂ ਚੱਲੇ ਤੁਰੇ ਜਾਂਦੇ ਆ।
ਧੜਾ ਧੜ ਧੜਾ ਧੜ ਯਾਰ ਤੁਰੇ ਜਾਂਦੇ ਆ, ਕਿਉਂ ਤੁਰੇ ਜਾਂਦੇ ਆ? ਇਹ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਹੈ, ਇੱਥੋਂ ਕਿਉਂ ਜਾਂਦੇ ਆ ਯਾਰ? ਆਹ ਬੀਬੀ ਤੋਂ ਸਿੱਖਿਆ ਲਓ ਕਿਵੇਂ ਉੱਥੇ ਤਸ਼ੱਦਦ ਹੁੰਦਾ ਹੈ, ਕਿਵੇਂ ਉੱਥੇ ਬੀਬੀਆਂ ਦੇ ਨਾਲ, ਆਪਣੇ ਦੇਸ਼ ਦੇ ਨਾਲ, ਆਪਣੇ ਪੰਜਾਬ ਦੇ ਨਾਲ ਕਿਉਂ ਧੱਕਾ ਹੁੰਦਾ। ਆਹ ਸੁਣੋ।
ਹਾਂਜੀ, ਜਦੋਂ ਮੈਂ ਉਸ ਘਰ ਦੇ ਵਿੱਚ ਹਾਊਸਮੇਟ ਦਾ ਕੰਮ ਕਰਦੀ ਸੀ ਨਾ, ਫਿਰ ਮੈਂ ਉੱਥੋਂ ਆਫਿਸ ਦੇ ਵਿੱਚ ਫੋਨ ਲਾਇਆ ਕਿ ਮੈਡਮ, ਮੈਨੂੰ ਇਸ ਤਰ੍ਹਾਂ ਤੰਗ ਕੀਤਾ ਜਾਂਦਾ ਵਾ। ਉਹ ਫਿਰ ਮੈਨੂੰ ਉਹ ਘਰ ਵਾਲੇ ਉੱਥੇ ਛੱਡ ਆਈ। ਛੱਡਣ ਤੋਂ ਬਾਅਦ ਮੈਡਮ ਨੇ ਮੈਨੂੰ ਬਹੁਤ ਹੀ ਜ਼ਿਆਦਾ ਟੌਰਚਰ ਕੀਤਾ, ਘਰ ਦੇ ਨਾਲ ਗੱਲ ਨਹੀਂ ਕਰਨ ਦਿੱਤੀ, ਮੇਰਾ ਫੋਨ ਖੋਹ ਲਿਆ।
ਠੀਕ ਹੈ,
ਕਹਿੰਦੀ ਜੇ ਤੁਸੀਂ ਇੰਡੀਆ ਵਾਪਸ ਜਾਣਾ, ਤੈਨੂੰ ਦੋ ਲੱਖ ਰੁਪਈਆ ਦੇਣਾ ਪਊਗਾ।
ਠੀਕ ਹੈ,
ਅਸੀਂ ਉਹਨਾਂ ਨੂੰ ਇਹੀ ਗੱਲ ਕਹੀ, ਜੇ ਦੋ ਲੱਖ ਰੁਪਈਆ ਹੁੰਦਾ ਫਿਰ ਅਸੀਂ ਇਸ ਮੁਲਕ 'ਚ ਕਿਉਂ ਆਉਂਦੇ? ਉਹ ਕਹਿੰਦੇ ਕਿ ਤੁਸੀਂ ਸੋਚ ਸਮਝ ਕੇ ਆਉਣਾ ਸੀਗਾ, ਪਰ ਉਹਨੇ ਮੇਰੀ ਕੋਈ ਗੱਲ ਨਹੀਂ ਸੁਣੀ ਹੈਗੀ।
ਠੀਕ ਹੈ ਜੀ,
ਅਹ ਰੋਟੀ ਪਾਣੀ ਨਹੀਂ ਦਿੰਦੇ ਸੀਗੇ। ਜਿਹੜਾ ਸੁਬਾਹ ਦਾ ਖਾਣਾ ਹੁੰਦਾ ਸੀਗਾ ਉਹ ਦੋ ਢਾਈ ਵਜੇ ਦਿੰਦੇ ਸੀਗੇ, ਜਿਹੜਾ ਰਾਤ ਦਾ ਹੁੰਦਾ ਸੀ ਉਹ ਦਸ ਗਿਆਰਾਂ ਵਜੇ ਦਿੰਦੇ ਸੀ। ਮਤਲਬ ਬਹੁਤ ਤੰਗ ਪਰੇਸ਼ਾਨ ਕਰਦਾ ਸੀਗਾ ਉਹਨਾਂ ਨੇ ਮੈਨੂੰ। ਇਹੀ ਬਾਰ-ਬਾਰ ਕਹਿੰਦੇ ਸੀਗੇ ਜੇ ਤਾਂ ਫੋਨ 'ਚ ਗੱਲ ਕਰਨੀ ਹੈ ਤੇ ਪੈਸੇ ਮੰਗਵਾਓ ਬਾਹਰੋਂ।
ਠੀਕ ਹੈ ਜੀ,
ਜੇ ਘਰੇ ਫੋਨ ਲਾਉਂਦੇ ਸੀ, ਉਹ ਕਹਿੰਦੇ ਸਾਡੇ ਕੋਲੇ ਪੈਸੇ ਹੈ ਨਹੀਂਗੇ, ਹੁਣ ਅਸੀਂ ਕੀ ਕਰੀਏ, ਫੈਸਲਾ ਤੂੰ ਲਿਆ ਸੀਗਾ। ਉਸ ਟਾਈਮ ਦੇ ਵਿੱਚ ਮੈਨੂੰ ਬਹੁਤ ਹੀ ਜ਼ਿਆਦਾ ਪਛਤਾਵਾ ਹੋ ਰਿਹਾ ਸੀ ਕਿ ਮੈਂ ਕੀ ਕਰ ਲਿਆ।
ਠੀਕ ਹੈ ਜੀ।
ਹਾਂਜੀ।
ਉਹ ਮਿੱਤਰੋ, ਇੱਕ ਟਾਈਮ ਸੀ ਕਿ ਆਪਾਂ ਬਾਹਰਲੇ ਦੇਸ਼ਾਂ ਨੂੰ ਨੌਕਰੀਆਂ ਵੰਡਦੇ ਸੀ। ਉਹ ਰਾਜ ਮੈਂ ਪੇਂਡੂ ਪੱਤਰਕਾਰ ਚੈਨਲ ਦੇ ਉੱਤੇ ਤੁਹਾਡੇ ਕੋਲੇ ਖਬਰ ਲੈ ਕੇ ਆਇਆ ਇਹ ਕਿ ਮਿੱਤਰੋ ਵੇਖ ਲਓ ਕਿੱਥੇ ਆਪਾਂ ਕਿੱਡੇ ਤਕੜੇ ਹੁੰਦੇ ਸੀ ਤੇ ਕਿਵੇਂ ਆਪਾਂ ਨੂੰ ਥੱਲੇ ਲਾਹ ਕੇ ਤੇ ਜਮਾਂ ਕਿੰਨਾ ਮਜਬੂਰ ਕਰਤਾ ਆਪਣੇ ਆਪਣੇ ਪਿੰਡਾਂ ਦੇ ਲੋਕਾਂ ਨੂੰ, ਕਿਸਾਨਾਂ ਨੂੰ ਕਿੰਨਾ ਜ਼ਿਆਦਾ ਮਜਬੂਰ ਕਰਤਾ ਯਾਰ। ਇਸ ਬੀਬੀ ਤੋਂ ਸਿੱਖਿਆ ਲਓ। ਜਿਹੜੇ ਉੱਥੋਂ ਦੇ ਵਸਨੀਕ ਲੋਕ ਆ, ਜਿਹੜੇ ਉੱਥੋਂ ਦੇ ਉਹ ਅਰਬੀ ਲੋਕ ਆ, ਜੇ ਤੁਸੀਂ ਮਸਕਟ ਦੇ ਵਿੱਚ ਗਏ ਸੀ ਤੇ ਤੁਹਾਡੇ ਨਾਲ ਕੋਈ ਅਸ਼ਲੀਲ ਹਰਕਤਾਂ ਜਾਂ ਕੋਈ ਤੁਹਾਡੇ ਨਾਲ ਕੋਈ ਉਹੋ ਜਿਹਾ ਕੀ ਵਿਵਹਾਰ ਕਰਦੇ ਸੀ ਤੁਹਾਡੇ ਨਾਲ?
ਹਾਂਜੀ। ਹਾਂਜੀ ਵੀਰ ਜੀ, ਉੱਥੇ ਤਾਂ ਉਹ ਮੁਸਲਮਾਨ ਜ਼ਿਆਦਾ ਵੱਸਦੇ ਆ, ਤੇ ਕਿਉਂਕਿ ਮੈਂ ਤਾਂ ਬਚ ਚੁੱਕੀ ਆ, ਕਿਉਂਕਿ ਕਈ ਕੰਟਰੀ ਦੀਆਂ ਕੁੜੀਆਂ ਉੱਥੇ ਆਈਆਂ ਵੀ ਹੈਗੀਆਂ, ਉਹਨਾਂ ਨਾਲ ਗੰਦਾ ਕੁਛ ਵੀ ਹੋਇਆ ਵਾ, ਅਸ਼ਲੀਲ ਹਰਕਤਾਂ ਵੀ ਹੋਈਆਂ ਵਾ ਤੇ ਬਹੁਤ ਕੁਛ ਕਰਦੇ ਆ ਉਹ।
ਹਾਂਜੀ
ਉੱਥੇ ਕੋਈ ਸੁਣਵਾਈ ਨਹੀਂ, ਕੁਛ ਲੈਣ ਨਹੀਂ ਦੇਣ ਨਹੀਂ, ਕੁਛ ਵੀ ਨਹੀਂ। ਆਪਦਾ ਉੱਥੇ ਆਪ ਹੀ ਬੰਦਾ ਜ਼ਿੰਮੇਵਾਰ ਹੈਗਾ ਵਾ, ਪਰ ਉਧਰ ਦੇ ਲੋਕ ਕਿਸੇ ਦੀ ਭਾਵਨਾ ਨੂੰ ਨਹੀਂ ਸਮਝਦੇ। ਇੱਥੋਂ ਤੱਕ ਜੇ ਆਪਾਂ ਨੂੰ ਕੁਛ ਹੋ ਵੀ ਜਾਵੇ, ਕੋਈ ਬਿਮਾਰ ਹੋ ਜਾਈਏ, ਉਹਨਾਂ ਨੇ ਮੈਡੀਸਨ ਨਹੀਂ ਲੈ ਕੇ ਦੇਣੀ। ਉਹਨਾਂ ਨੇ ਇੱਕੋ ਹੀ ਗੱਲ ਕਹਿਣੀ ਆ, ਪਾਣੀ ਪੀ ਲਓ। ਕਿ ਪਾਣੀ ਨਾਲ ਕੋਈ ਠੀਕ ਤਾਂ ਹੁੰਦਾ ਨਹੀਂ ਹੈਗਾ। ਨਾ ਡਾਕਟਰ ਕੋਲੇ ਲੈ ਕੇ ਜਾਂਦੇ ਆ, ਨਾ ਉਹ ਜਲਦੀ ਵੀਜ਼ਾ ਲਵਾ ਕੇ ਦਿੰਦੇ ਆ। ਫਰਾਡ ਨਾਲ ਸੱਦਦੇ ਆ, ਦੋ ਢਾਈ ਲੱਖ ਰੁਪਈਆ ਲੈਂਦੇ ਆ, ਫਿਰ ਵਾਪਸ ਇੰਡੀਆ ਭੇਜ ਦਿੰਦੇ ਆ।
ਹਾਂਜੀ ਮਿੱਤਰੋ, ਤੇ ਤੁਸੀਂ ਨਾ ਬਾਈ ਐਵੇਂ ਏਜੰਟਾਂ 'ਚ ਨਾ ਫਸੋ, ਝੂਠੇ ਏਜੰਟਾਂ ਦੇ ਵਿੱਚ ਨਾ ਫਸੋ, ਜਿਹੜਾ ਤੁਹਾਨੂੰ ਊਂ ਹੀ ਚੱਕ ਕੇ ਕਹਿ ਦਿੰਦਾ ਵੀ ਆ ਜਾਓ ਵੀ ਵੀਜ਼ਾ ਟੂਰਿਸਟ ਲਾ ਕੇ ਘੱਲਦਾ, ਪੂਰੀ ਤਸੱਲੀ ਕਰੋ ਵੀਰੇ, ਹੋ ਊਂ ਐਵੇਂ ਕਿਸੇ ਝੂਠੇ ਏਜੰਟਾਂ ਦੇ ਵਿੱਚ ਨਾ ਫਸੋ। ਤੇ ਹਾਂਜੀ, ਜਿਹਨੇ ਤੁਹਾਨੂੰ ਬੁਲਾਇਆ ਸੀ ਉਹ ਕੀ ਕੰਮ ਕਰਦੀ ਸੀ?
ਨਹੀਂ ਵੀਰ ਜੀ, ਉਹਨਾਂ ਨੇ ਮੈਨੂੰ ਬੁਲਾਇਆ ਨਹੀਂ ਸੀ। ਉੱਥੇ ਜਾ ਕੇ ਉਸ ਕੁੜੀ ਨੇ ਮੈਨੂੰ ਫਸਾਇਆ, ਯਾਨੀ ਕਿ ਉੱਥੇ ਮੈਨੂੰ ਉਹਨੇ ਵੇਚਤਾ।
ਅੱਛਾ ਜੀ,
ਜਿੱਦਣ ਮੈਂ ਉੱਥੇ ਗਈ ਆ, ਦੂਸਰੇ ਦਿਨ ਉਹ ਕੁੜੀ ਵਾਪਸ ਇੰਡੀਆ ਆ ਗਈ ਸੀਗੀ। ਉਹਨੇ ਮੈਨੂੰ ਉੱਥੇ ਵੇਚਤਾ ਸੀਗਾ। ਕੁੜੀ ਬਦਲੇ ਉੱਥੇ ਕੁੜੀ ਦੇਣੀ ਪੈਂਦੀ ਹੈ ਕੰਮ ਕਰਨ ਲਈ, ਠੀਕ ਹੈ ਨਾ?
ਹਾਂਜੀ ਮਿੱਤਰੋ, ਇੱਧਰ ਵੇਖੋ ਬਈ ਉੱਥੇ ਕੁੜੀ ਬਦਲੇ ਕੁੜੀ ਦੇਣੀ ਪੈਂਦੀ ਆ। ਇੱਧਰ ਵੇਖੋ ਬਈ ਇਹ ਕਿੱਡਾ ਵੱਡਾ ਉੱਥੇ ਤਸ਼ੱਦਦ ਹੋ ਰਿਹਾ। ਕਿੰਨੀਆਂ ਕੁੜੀਆਂ ਨੇ ਸਾਹਮਣੇ, ਕਈ ਵੀਡੀਓ ਪਹਿਲਾਂ ਵੀ ਵੇਖੀਆਂ ਸੀ, ਵੀ ਵੇਖੀਆਂ, ਕਿੰਨੇ ਕੁਝ ਹੋ ਰਿਹਾ। ਇਹ ਬਿਲਕੁਲ ਸਾਡੇ ਚੈਨਲ ਤੇ ਸੱਚੀ ਵੀਡੀਓ ਹੈ। ਫੇਰ ਜੀ ਉੱਥੇ ਫਿਰ ਕਿਹੜਾ ਕੰਮ ਕਰਦੀ ਹੈ ਹੋਈ?
ਉਹ ਕੰਮ ਉਹਨੇ ਕੰਮ ਕੋਈ ਕੀਤਾ ਨਹੀਂ ਸੀਗਾ। ਮੈਂ ਬਾਅਦ ਦੇ ਵਿੱਚ ਸੁਣਿਆ ਸੀ, ਉੱਥੋਂ ਹੋਰ ਕੁੜੀਆਂ ਵੀ ਸੀਗੀਆਂ ਆਪਣੇ ਇੰਡੀਆ ਦੀਆਂ, ਉਹ ਕਹਿੰਦੀ ਸੀਗੀ ਦੀਦੀ ਇਹਨੇ ਕੰਮ ਨਹੀਂ ਕੀਤਾ, ਇਹ ਬਿਮਾਰ ਹੋ ਗਈ ਸੀਗੀ। ਉਹਦੇ ਅੱਗੇ ਸ਼ਰਤ ਰੱਖੀ ਗਈ ਸੀ ਜਾਂ ਤਾਂ ਢਾਈ ਲੱਖ ਰੁਪਈਆ ਭਰ ਤੇ ਜਾਂ ਸਾਨੂੰ ਕੁੜੀ ਆਪਦੇ ਵੰਡੇ ਕੁੜੀ ਦੇ।
ਕੁੜੀ ਦੇ ਬਦਲੇ ਕੁੜੀ ਦੇ।
ਕੁੜੀ, ਹਾਂਜੀ। ਉਹਨੇ ਮੈਨੂੰ ਇੰਨਾ ਕੁ ਪ੍ਰਭਾਵਿਤ ਕਰਤਾ ਸੀਗਾ, ਮੈਨੂੰ ਇਹ ਸੀਗਾ ਮੇਰੀ ਲਾਈਫ ਬਣ ਜੂਗੀ, ਚਲੋ ਇੱਥੇ ਵੀ ਕੰਮ ਧੰਦਾ ਕਰਦੇ ਆ, ਅੱਠ ਨੌ ਹਜ਼ਾਰ ਤੋਂ ਵੱਧ ਪੈਸੇ ਬਣਦੇ ਨਹੀਂ, ਚਲੋ ਉੱਥੇ ਜਾ ਕੇ ਲਾਈਫ ਬਣ ਜੂਗੀ। ਪਰ ਜਦੋਂ ਉੱਥੇ ਜਾਣ ਦੇ ਸਾਰ ਹੀ ਉਹ ਕੁੜੀ ਇੱਕ ਦਿਨ ਮੈਨੂੰ ਮਿਲੀ ਆ ਆਫਿਸ ਦੇ ਵਿੱਚ, ਦੂਸਰੇ ਦਿਨ ਉਹ ਕੁੜੀ ਦਾ ਕੋਈ ਅਤਾ ਪਤਾ ਨਹੀਂ ਸੀਗਾ, ਉਹ ਵਾਪਸ ਇੰਡੀਆ ਆ ਗਈ ਸੀ। ਉਹਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਦਿੱਤਾ। ਫੋਨ ਤੇ ਗੱਲਾਂ ਕਰਨੋਂ ਹਟ ਗਈ ਸੀਗੀ। ਉਹਦੇ ਘਰ ਦੇ ਸਾਡੇ ਘਰ ਦੇ ਦੀ ਕੋਈ ਗੱਲ ਨਹੀਂ ਸੁਣਦੇ ਸੀਗੇ, ਲਾਰਾ ਲਾ ਦਿੰਦੇ ਸੀ ਉਹ ਤਾਂ ਬਾਹਰ ਆ, ਇੱਥੇ ਜੋ ਉਹ ਆ, ਬਹੁਤ ਝੂਠ ਬੋਲਿਆ ਗਿਆ ਸੀਗਾ।
ਹਾਂਜੀ ਵੀਰੋ, ਤੇ ਆਹ ਵੇਖੋ ਵੀਰੋ ਕਿੰਨਾ ਉੱਥੇ ਤਸ਼ੱਦਦ ਹੁੰਦਾ। ਜੇ ਤੁਸੀਂ ਜਾਣਾ ਬਾਹਰਲੇ ਮੁਲਕਾਂ ਦੇ ਵਿੱਚ ਜਾਣਾ, ਸ਼ੌਂਕ ਆ ਜਾਣ ਦਾ, ਕਿਸੇ ਕੰਪਨੀ, ਰਜਿਸਟਰਡ ਕੰਪਨੀ ਦੇ ਰਾਹੀਂ ਕੋਈ ਸੰਬੰਧ ਬਣਾਓ, ਉਹਨਾਂ ਨੂੰ ਮਿਲੋ, ਫੇਰ ਜਾਓ। ਵੇਖੋ ਉੱਥੇ ਕਿੰਨਾ ਤਸ਼ੱਦਦ ਹੁੰਦਾ। ਤੇ ਕਿਸੇ ਦੇ ਉਹ ਮਗਰ ਨਾ ਯਾਰ ਧੱਕੇ ਨਾਲ ਨਾ ਚੜੋ, ਜਹਾਜ਼ਾਂ ਦੇ ਜਹਾਜ਼ ਨਾ ਲੱਦੋ ਤੁਸੀਂ। ਤੇ ਇਹ ਆਹ ਵੇਖੋ, ਹੁਣ ਆਪਾਂ ਬੀਬੀ ਨੂੰ ਪੁੱਛਦੇ ਆਂ ਵੀ ਤੁਸੀਂ ਫਿਰ ਕਿਹੜੇ ਤਰੀਕੇ ਨਾਲ ਉੱਥੋਂ ਆਏ ਜੀ?
ਹਾਂਜੀ ਵੀਰ ਜੀ, ਜਦੋਂ ਮੈਂ ਘਰੇ ਫੋਨ ਲਾਇਆ ਇਹਨਾਂ ਨੂੰ ਪੈਸਾ ਲਈ, ਮੈਂ ਬਹੁਤ ਕਿਹਾ ਕਿ ਕੁਛ ਕਰੋ, ਮੈਨੂੰ ਇੱਥੋਂ ਕਢਾਓ ਬਾਹਰ ਤੁਸੀਂ।
ਹਾਂਜੀ।
ਫਿਰ ਇਹਨਾਂ ਨੇ ਸਾਡੇ ਕੋਈ ਪਿੰਡ ਦੇ ਸੀਗੇ ਅਹ, ਸਮਾਜ ਸੇਵਕ, ਤੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਜਿਹੜੇ ਬੰਦੇ ਸੀਗੇ ਉੱਥੇ ਭੇਜੇ ਉਹਨਾਂ ਨੇ, ਉਹਨਾਂ ਨਾਲ ਅਰਬੀਆਂ ਨਾਲ ਗੱਲਬਾਤ ਕਰਕੇ ਉਹਨਾਂ ਨੇ ਕਿਵੇਂ ਨਾ ਕਿਵੇਂ ਮੇਰੀ ਟਿਕਟ ਕਰਵਾਈ, ਠੀਕ ਆ, ਸਾਰਾ ਕੁਝ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ, ਫਿਰ ਮਤ- ਮੇਰੀ ਟਿਕਟ ਦਾ ਹੱਲ ਹੋਇਆ, ਫਿਰ ਮੈਂ ਵਾਪਸ ਇੰਡੀਆ ਆਈ ਹਾਂ।
ਠੀਕ ਹੈ, ਤੇ ਸਮਾਜ ਸੇਵਕ ਦਾ ਨਾਮ, ਉਹਨਾਂ ਦਾ ਨਾਮ ਕੀ ਹੈ ਜੀ?
ਵੀਰ ਜੀ, ਉਹਨਾਂ ਦਾ ਨਾਮ ਨਹੀਂ ਲੈ ਸਕਦੇਗੇ, ਉਹਨਾਂ ਨੇ ਗੁਪਤ ਰੱਖਣ ਨੂੰ ਕਿਹਾ ਕਿਉਂਕਿ ਉਹ ਕਹਿੰਦੇ ਅਸੀਂ ਮੀਡੀਆ ਦੇ ਸਾਹਮਣੇ ਨਹੀਂ ਆ ਸਕਦੇ ਹੈਗੇ, ਇਹ ਗੱਲ ਗੁਪਤ ਰੱਖਣ ਨੂੰ ਕਿਹਾ ਹੈ।
ਹਾਂਜੀ ਮਿੱਤਰੋ, ਇਹੋ ਜਿਹੇ ਸਮਾਜ ਸੇਵਕ ਵੀ ਪਏ ਆ ਜਿਹੜੇ ਕਹਿ ਦਿੰਦੇ ਆ ਉੱਥੋਂ ਬੀਬੀਆਂ ਨੂੰ ਛਡਾਉਂਦੇ ਆ, ਪੈਸਾ ਲਾਉਂਦੇ ਆ, ਤੇ ਉਹ ਫਿਰ ਵੀ ਉਹ ਕਹਿੰਦੇ ਆ ਵੀ ਸਾਡਾ ਨਾਂ ਨਾ ਕਿਸੇ ਨੂੰ ਦੱਸਿਓ, ਸਾਡੇ ਮੀਡੀਆ ਦੇ ਵਿੱਚ ਅਸੀਂ ਨਾ ਆਈਏ। ਇਹੋ ਜਿਹੇ ਲੋਕ ਬਹੁਤ ਬਈ ਉਹਨਾਂ ਨੂੰ ਸਲੂਟ ਆ, ਉਹਨਾਂ ਨੂੰ ਧੰਨਵਾਦ ਆ ਜਿਹੜੇ ਉਹ ਇਹੋ ਜਿਹੇ ਕੰਮ ਕਰਦੇ ਆ ਉਹਲੇ ਰਹਿ ਕੇ, ਜਮਾਂ ਗੁਪਤ ਰਹਿ ਕੇ। ਆਹ ਹੁੰਦੀ ਆ ਸੇਵਾ ਸਮਾਜ ਦੀ, ਸਮਾਜਿਕ ਸੇਵਕ, ਸਮਾਜ ਦੀ ਸੇਵਾ ਸੱਚੀ ਸੁੱਚੀ ਆਹ ਹੁੰਦੀ ਆ। ਨਹੀਂ ਕਈ ਲੋਟੂ ਟੋਲੇ ਆ, ਪਾ ਕੇ ਵੀਡੀਓ ਕਿਸੇ ਹਸਪਤਾਲ ਚੋਂ ਜਾਂ ਕਿਤੇ ਕਿਤੋਂ ਤੇ ਪਾ ਕੇ ਵੀਡੀਓ ਤੇ ਕਹਿ ਦਿੰਦੇ ਆ ਇੰਨੇ ਪੈਸੇ ਪਾ ਦਿਓ, ਇਹ ਮਜਬੂਰ ਹੈ। ਬਾਈ ਜੀ, ਕਈ ਠੱਗ ਬਹੁਤ ਆ ਸਮਾਜ ਸੇਵਕ ਤੇ ਕਈ ਜਿਹੜੇ ਅਸਲ ਆ ਹੀਰੇ ਆ, ਉਹ ਵੇਖ ਲਓ ਸਾਹਮਣੇ ਨਹੀਂ ਆਉਣਾ ਚਾਉਣਾ ਚਾਹੁੰਦੇ। ਉਹ ਕਹਿੰਦੇ ਸਾਡਾ ਨਾਂ ਹੀ ਨਾ ਲਿਓ। ਜਿਹੜੇ ਉੱਥੋਂ ਦੇ ਵਸਨੀਕ ਲੋਕ ਆ, ਜਿਹੜੇ ਉੱਥੋਂ ਦੇ ਉਹ ਅਰਬੀ ਲੋਕ ਆ, ਜੇ ਤੁਸੀਂ ਮਸਕਟ ਦੇ ਵਿੱਚ ਗਏ ਸੀ ਤੇ ਤੁਹਾਡੇ ਨਾਲ ਕੋਈ ਅਸ਼ਲੀਲ ਹਰਕਤਾਂ ਜਾਂ ਕੋਈ ਤੁਹਾਡੇ ਨਾਲ ਕੋਈ ਉਹੋ ਜਿਹਾ ਕੀ ਵਿਵਹਾਰ ਕਰਦੇ ਸੀ ਤੁਹਾਡੇ?
ਹਾਂਜੀ। ਹਾਂਜੀ ਵੀਰ ਜੀ, ਉੱਥੇ ਤਾਂ ਉਹ ਮੁਸਲਮਾਨ ਜ਼ਿਆਦਾ ਵੱਸਦੇ ਆ।
ਹਾਂਜੀ।
ਤੇ ਕਿਉਂਕਿ ਮੈਂ ਤਾਂ ਬਚ ਚੁੱਕੀ ਆ, ਕਿਉਂਕਿ ਕਈ ਕੰਟਰੀ ਦੀਆਂ ਕੁੜੀਆਂ ਉੱਥੇ ਆਈਆਂ ਵੀ ਹੈਗੀਆਂ, ਉਹਨਾਂ ਨਾਲ ਗੰਦਾ ਕੁਛ ਵੀ ਹੋਇਆ ਵਾ, ਅਸ਼ਲੀਲ ਹਰਕਤਾਂ ਵੀ ਹੋਈਆਂ ਵਾ ਤੇ ਬਹੁਤ ਕੁਛ ਕਰਦੇ ਆ ਉਹ। ਉੱਥੇ ਕੋਈ ਸੁਣਵਾਈ ਨਹੀਂ, ਕੁਛ ਲੈਣ ਨਹੀਂ ਦੇਣ ਨਹੀਂ, ਕੁਛ ਵੀ ਨਹੀਂ। ਆਪਦਾ ਉੱਥੇ ਆਪ ਹੀ ਬੰਦਾ ਜ਼ਿੰਮੇਵਾਰ ਹੈਗਾ ਵਾ, ਪਰ ਉਦੋਂ ਦੇ ਲੋਕ ਕਿਸੇ ਦੀ ਭਾਵਨਾ ਨੂੰ ਨਹੀਂ ਸਮਝਦੇ। ਇੱਥੋਂ ਤੱਕ ਜੇ ਆਪਾਂ ਨੂੰ ਕੁਛ ਹੋ ਵੀ ਜਾਵੇ, ਕੋਈ ਬਿਮਾਰ ਹੋ ਜਾਈਏ, ਉਹਨਾਂ ਨੇ ਮੈਡੀਸਨ ਨਹੀਂ ਲੈ ਕੇ ਦੇਣੀ। ਉਹਨਾਂ ਨੇ ਇੱਕੋ ਹੀ ਗੱਲ ਕਹਿਣੀ ਆ, ਪਾਣੀ ਪੀ ਲਓ, ਕਿ ਪਾਣੀ ਨਾਲ ਕੋਈ ਠੀਕ ਤਾਂ ਹੁੰਦਾ ਨਹੀਂ ਹੈਗਾ। ਨਾ ਡਾਕਟਰ ਕੋਲੇ ਲੈ ਕੇ ਜਾਂਦੇ ਆ, ਨਾ ਉਹ ਜਲਦੀ ਵੀਜ਼ਾ ਲਵਾ ਕੇ ਦਿੰਦੇ ਆ। ਫਰਾਡ ਨਾਲ ਸੱਦਦੇ ਆ, ਦੋ ਢਾਈ ਲੱਖ ਰੁਪਈਆ ਲੈਂਦੇ ਆ, ਫਿਰ ਵਾਪਸ ਇੰਡੀਆ ਭੇਜ ਦਿੰਦੇ ਆ।
ਤੇ ਤੁਸੀਂ ਜੀ ਫਿਰ ਹੁਣ ਆਪਦੀ ਜ਼ਿੰਦਗੀ ਦੇ ਵਿੱਚ ਕੀ ਕਰ ਰਹੇ ਹੋ?
ਇੱਥੇ ਮਤਲਬ ਜਿੱਥੇ ਮੈਂ ਕੰਮ ਤੇ ਲੱਗੀ ਸੀਗੀ, ਦੁਬਾਰੇ ਮੈਂ ਉਹਨਾਂ ਨੇ ਮੈਨੂੰ ਬੁਲਾ ਲਿਆ ਸੀਗਾ ਜਸਟ, ਮੈਂ ਹੁਣ ਉੱਥੇ ਹੀ ਲੱਗੀ ਆ। ਮੈਂ ਨਹੀਂ ਚਾਹੁੰਦੀ ਮੈਂ ਦੁਬਾਰਾ ਕੋਈ ਵੀ ਕੁੜੀ ਆ ਇਹ ਗਲਤੀ ਕਰੇ। ਕਿਤੇ ਵੀ ਮੁ- ਮੁਲਕ 'ਚ ਜਾਣਾ ਹੋਵੇ, ਚੰਗੀ ਤਰ੍ਹਾਂ ਜਾਣਕਾਰੀ ਲਓ, ਕੰਪਨੀ ਰਾਹੀਂ ਜਾਓ। ਬਸ ਮੇਰਾ ਇਹੀ ਸੰਦੇਸ਼ਾ ਵਾ ਕਿ ਇਸ ਤਰ੍ਹਾਂ ਦੀ ਗਲਤੀ ਕੋਈ ਵੀ ਨਾ ਕਰੇ, ਬਾਅਦ ਦੇ ਵਿੱਚ ਪਛਤਾਉਣ ਤੋਂ ਇਲਾਵਾ ਆਪਣੇ ਪੱਲੇ ਕੁਛ ਨਹੀਂ ਰਹਿੰਦਾ ਹੈਗਾ।
ਹਾਂਜੀ ਮਿੱਤਰੋ, ਇਸ ਕੁੜੀ ਤੋਂ ਲੋ ਸਿੱਖਿਆ ਤੇ ਜੇ ਕੋਈ ਜਾਣਾ ਚਾਹੁੰਦਾ ਵੀਰੇ ਤੇ ਜਾਓ ਤੁਸੀਂ ਕੋ- ਸਹੀ ਰੀਜਨਲ ਕੰਪਨੀਆਂ ਰਾਹੀਂ ਜਾਓ। ਤੇ ਪੇਂਡੂ ਪੱਤਰਕਾਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ। ਧੰਨਵਾਦ ਜੀ। ਇਦਾਂ ਦੀਆਂ ਅਸੀਂ ਸੱਚੀਆਂ ਤੇ ਸੁੱਚੀਆਂ ਵੀਡੀਓ ਲੈ ਕੇ ਆਵਾਂਗੇ ਜੀ।